ਹਾਂਜੀ, ਕੀ ਹਾਲ ਆ ਵੀ? ਹੋਰ ਠੀਕ ਠਾਕ ਹੋ? ਆ ਯਾਰ ਇੱਕ ਵੀਡੀਓ ਦੇਖਿਓ ਤੁਸੀਂ ਯਾਰ, ਫਿਰ ਆਪ ਫੈਸਲਾ ਕਰਿਓ। ਠੀਕ ਆ, ਹੋਰ ਮੁੱਦਿਆਂ ਦੇ ਵਿੱਚ ਅੰਮ੍ਰਿਤਪਾਲ ਮਹਿਰੋਂ ਨਹੀਂ ਠੀਕ ਹੋਣਗੇ, ਪਰ ਐਂ ਥੋੜ੍ਹੀ ਆ ਯਾਰ ਵੀ ਫਤਵੇ ਜਾਰੀ ਕਰਨੇ ਆ ਤੁਸੀਂ। ਤੁਸੀਂ ਤਾਂ ਮੁੱਲੇ ਉਮਰ ਉਹਨਾਂ ਨੂੰ ਵੀ ਟੱਪ ਗਏ ਯਾਰ, ਬਿਨ ਲਾਦੇਨ ਉਹਨਾਂ ਨੂੰ ਵੀ ਟੱਪ ਗਏ। ਐਂ ਤਾਂ ਕਾਬਲ ਦੇ ਵਿੱਚ, ਅਫਗਾਨਿਸਤਾਨ ਦੇ ਵਿੱਚ ਉਹ ਵੀ ਤੇ ਕਰਦੇ ਯਾਰ। ਐਦਾਂ ਨਾ ਦਬਕਾਇਆ ਕਰੋ ਤੁਸੀਂ। ਉਹ ਜਵਾਕ ਜਿਹਾ ਤੂੰ ਉਹਦੇ ਨਾਲ ਬਿਠਾਇਆ ਪਿਆ ਵਿਚਾਰਾ, ਉਹ ਸਹਿਮਿਆ ਪਿਆ, ਐਡੀ ਉਹਦੀ ਗਲਤੀ ਵੀ ਨਹੀਂ ਕੋਈ ਜਿਹਨੇ ਤੂੰ ਉਹ ਲੱਗਿਆ ਹੋਇਆ ਕਰਨ। ਜੇ ਤੈਨੂੰ ਲੱਗਦਾ ਵੀ ਸੀਗਾ ਵੀ ਇਹਦੀ ਕੋਈ ਗਲਤੀ ਆ ਤਾਂ ਉਹਨੂੰ ਆਪ ਵੀਡੀਓ ਪਬਲਿਸ਼ ਕਰਨੀ ਯਾਰ, ਕੀ ਲੋੜ ਸੀਗੀ ਐਦਾਂ? ਤੁਸੀਂ ਯਾਰ ਲੋਕਾਂ ਨੂੰ ਹੀ ਡਰਾ ਡਰਾ ਧਮਕਾ ਕੇ ਤੁਸੀਂ ਹੋਰ ਧਰਮਾਂ ਨੂੰ ਤਾਂ ਕਿਸੇ ਨੇ ਆਉਣਾ ਹੀ ਨਹੀਂ ਗੁਰਦੁਆਰਾ ਸਾਹਿਬ। ਹੋਰ ਤਾਂ ਹੋਰ ਮੈਨੂੰ ਤਾਂ ਲੱਗਦਾ ਸਿੱਖ ਧਰਮ ਦੇ ਨਹੀਂ ਆਉਣਾ, ਜਿਹੜੇ ਹਿਸਾਬ ਨਾਲ ਤੁਹਾਡੇ ਲੱਛਣ ਨੇ ਯਾਰ। ਐਦਾਂ ਨਾ ਕਰਿਆ ਕਰੋ, ਤੁਸੀਂ ਤਾਂ ਫਤਵੇ ਜਾਰੀ ਕਰਨ ਲੱਗ ਗਏ। ਪਹਿਲਾਂ ਯਾਰ ਵੀਡੀਓ ਦੇਖੋ, ਫੇਰ ਕਰਦੇ ਆਂ ਗੱਲ।
ਅਸੀਂ ਨਾ ਤੁਹਾਨੂੰ ਇੱਕ ਵੀਡੀਓ ਦਿਖਾਉਂਦੇ ਆ, ਵੀਡੀਓ ਦੇਖ ਲਿਓ ਪਹਿਲਾਂ, ਬੰਦਾ ਬਾਅਦ ਚ ਦਿਖਾਵਾਂਗੇ।
ਇੱਕ ਤੇਰੇ ਨਾਲ ਲਾਵਾਂ ਲੈਣੀਆਂ, ਇੱਕ ਤੇਰੇ ਨਾਲ ਲਾਵਾਂ ਲੈਣੀਆਂ, ਦੂਜੀ ਮੰਗ ਰੱਬ ਤੋਂ ਨੀ ਮੰਗਦੇ।
ਮੇਰੀ ਚਾਹੁੰਨੀ ਏ ਉਮਰ ਲੰਮੀ ਸੋਹਣੀਏ, ਨੀ ਗੁਰੂ ਘਰ ਜਾਵੀਂ ਮੈਨੂੰ ਨਾਲ ਲੈ।
ਹੁਣ ਆਹ ਬੰਦਾ ਉਹ ਜਿਹਨੇ ਆ ਵੀਡੀਓ ਬਣਾਈ ਆ। ਜਿਹੜੇ ਦਰਬਾਰ ਸਾਹਿਬ ਜਾ ਕੇ ਇਹ ਕੰਮ ਕਰਦੇ ਆ, ਫੋਨ ਫਾਨ ਤੇ ਮਾਫੀਆਂ ਮੰਗ ਲੈਂਦੇ, ਚਲੋ ਅਸੀਂ ਬਾਹਰ ਹੁੰਨੇ ਪੰਜਾਬ ਤੋਂ ਸਰ ਜਾਂਦਾ। ਆਹ ਬੰਦਾ ਸਾਨੂੰ ਪੰਜਾਬ 'ਚ ਮਿਲ ਪਿਆ, ਹੁਣ ਅਸੀਂ ਇਹ ਚੱਕ ਲਿਆ। ਹੁਣ ਅਸੀਂ ਪ੍ਰੋਡਿਊਸਰ ਵਾਲਾ ਕੰਮ ਕਰੀਏ ਤੇ ਫਿਰ ਲਾਲਾ ਲਾਲਾ ਹੋ ਜਾਣੀ ਆ। ਹੁਣ ਇਹਦੇ ਨਾਲ ਜੋ ਅਸੀਂ ਕਰਾਂਗੇ, ਆਪਦਾ ਗੁਪਤ ਕਰਾਂਗੇ ਸਾਰਾ ਕੁਝ। ਤੇ ਹੁਣ ਜਿਨ੍ਹਾਂ ਨੇ ਆ ਵੀਡੀਓ ਬਣਾਉਣੀ ਆ ਦਰਬਾਰ ਸਾਹਿਬ ਜਾ ਕੇ, ਅਸੀਂ ਨਹੀਂ ਕਵਾਂਗੇ ਨਾ ਬਣਾਓ, ਤੇ ਆਪਦਾ ਸੋਚ ਸਮਝ ਕੇ ਬਣਾਇਓ। ਜੋ ਇਹਦੇ ਨਾਲ ਹੋਊਗਾ ਉਹਨਾਂ ਨਾਲ ਅਸੀਂ ਦੁੱਗਣਾ ਕਰਾਂਗੇ, ਕਿਉਂਕਿ ਉਹਨਾਂ ਨੂੰ ਪਹਿਲੋਂ ਸਮਝਾਤਾ, ਜੇ ਫੇਰ ਉਹਨਾਂ ਸਮਝ ਤੇ ਆਪਦਾ ਧਿਆਨ ਰੱਖਿਓ। ਤੇ ਆ ਜਿਹੜੀ ਵੀਡੀਓ ਬਣੀ ਆ ਇਹ ਦਰਬਾਰ ਸਾਹਿਬ ਲੱਚਰ ਗਾਣਾ ਲਾਉਂਦੇ ਦੀ, ਉਹ ਇਹ ਤੋਂ ਕੋਈ ਇਹਨੂੰ ਪੁੱਛ ਲਓ, ਤੇਰੀ ਕੋਈ ਹੈ ਨਾ?
ਹਾਂਜੀ, ਹਾਂਜੀ।
ਬਸ ਠੀਕ ਆ। ਤੇ ਹੁਣ ਅਸੀਂ ਚੱਲੇ, ਇਹਨੂੰ ਲੈ ਲਿਆ ਵਾ ਇੱਥੋਂ, ਹੁਣ ਅਸੀਂ ਜਾਣਗੇ ਤੇ ਸਾਡਾ ਕੰਮ ਜਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰੇ, ਦੇਖ ਲਈ ਸਾਰਿਆਂ ਨੇ ਵੀਡੀਓ? ਆਹ ਦੇਖੋ, ਜਵਾਕ ਜਿਹਾ ਵਿਚਾਰਾ ਨਾਲ ਬੈਠਾ। ਚਲੋ ਮੰਨ ਲੈਂਦੇ ਆ ਵੀ ਉਹਦੀ ਗਲਤੀ ਆ, ਤੇ ਐਡੀ ਵੀ ਗਲਤੀ ਨਹੀਂ ਸੀ ਕੋਈ, ਐਡਾ ਲੱਚਰ ਗੀਤ ਵੀ ਨਹੀਂ ਉਹਨੇ ਲਾਇਆ। ਠੀਕ ਆ, ਉਹਦੀ ਗਲਤੀ ਆ, ਮੰਨ ਲਿਆ, ਪਰ ਉਹਨੂੰ ਆਹ ਵੀਡੀਓ ਪਬਲਿਸ਼ ਕਰਨ ਦੀ ਤਾਂ ਲੋੜ ਨਹੀਂ ਸੀ ਬਾਬਾ ਅੰਮ੍ਰਿਤਪਾਲ ਯਾਰ। ਐਦਾਂ ਇਹ ਤੇਰੀਆਂ ਗੱਲਾਂ ਨਹੀਂ ਵਧੀਆ, ਤੂੰ ਤਾਂ ਫਤਵੇ ਜਾਰੀ ਕਰਨ ਲੱਗ ਗਿਆ। ਐਦਾਂ ਡਰਾਉਣ ਧਮਕਾਉਣ ਲੱਗ ਗਏ ਤੁਸੀਂ। ਆਪਣੇ ਸਿੱਖ ਧਰਮ ਦਾ ਚੱਲ ਠੀਕ ਆ, ਮੰਨਦੇ ਆ, ਦੂਜੇ ਧਰਮ ਵਾਲੇ ਕਿਸੇ ਨੇ ਆਉਣਾ ਹੀ ਨਹੀਂ ਯਾਰ ਗੁਰਦੁਆਰਾ ਸਾਹਿਬ। ਇੰਨੀ ਕੱਟੜਤਾ ਚੰਗੀ ਨਹੀਂ ਹੁੰਦੀ ਬਾਬਾ। ਫੇਰ ਕੀ ਉਹ ਜਵਾਕ ਨੇ ਜੇ ਬਣਾ ਲਈ, ਪਰ ਉਹ ਕੋਈ ਐਡਾ ਲੱਚਰ ਗੀਤ ਵੀ ਨਹੀਂ ਲੱਗਿਆ ਮੈਨੂੰ। ਤੇ ਤੇਰੀ ਜਿਹੜੀ ਵੀਡੀਓ ਪਬਲਿਸ਼ ਹੋਈ ਵੀ, ਉਹਦੇ ਥੱਲੇ ਆਪਦੇ ਕਮੈਂਟ ਦੇਖ ਤੇਰੇ ਕਿੰਨੇ ਤੇਰੇ ਖਿਲਾਫ ਨੇ। ਐਦਾਂ ਨਹੀਂ ਕਰੀਦਾ। ਠੀਕ ਆ ਬਾਬਾ, ਤੂੰ ਜਿਹੜੇ ਤੇਰੇ ਹੋਰ ਮਸਲੇ ਨੇ ਜਗਰਾਉਂ ਵਾਲਾ ਦੇ, ਉਹ ਆਪਾਂ ਉਹਨਾਂ ਦੀ ਗੱਲ ਨਹੀਂ ਕਰਦੇ, ਉਹ ਤੁਹਾਡੇ ਆਪਦੇ ਉਹ ਹੈਗੇ ਨੇ, ਠੀਕ ਆ ਨਾ। ਜੋ ਵੀ ਆਪਾਂ ਨਾ ਉਹ 'ਚ ਚੰਗਾ ਕਹੀਏ ਨਾ ਮਾੜਾ ਕਹੀਏ, ਠੀਕ ਆ ਨਾ। ਜਿਹੜਾ ਮਾੜਾ ਉਹ ਮਾੜਾ ਹੀ ਆ, ਜਿਹੜਾ ਚੰਗਾ ਉਹ ਚੰਗਾ ਹੀ ਆ, ਉਹਨੂੰ ਤੂੰ ਛੱਡ। ਪਰ ਆਹ ਜਿਹੜੇ ਤੁਸੀਂ ਫਤਵੇ ਜਾਰੀ ਕਰਨ ਲੱਗੇ ਹੋ ਨਾ, ਕੱਟੜਤਾ ਫੈਲਾਉਣ ਲੱਗੇ ਵੇ ਹੋ, ਇਹ ਗੱਲਾਂ ਗਲਤ ਨੇ ਬਾਬਾ। ਐਵੇਂ ਫਤਵੇ ਜਾਰੀ ਤਾਂ ਮੁੱਲੇ ਉਮਰ ਹੋਣੀਂ ਦੀ ਕਰਦੇ ਕਾਬਲ ਦੇ ਵਿੱਚ।
ਤੁਹਾਡੀਆਂ ਇਹ ਹਰਕਤਾਂ ਦੇਖ ਕੇ ਬਾਬਾ ਕਿਸੇ ਨੇ ਗੁਰਦੁਆਰਾ ਸਾਹਿਬ ਨਹੀਂ ਆਉਣਾ ਦੂਜੇ ਧਰਮ ਵਾਲਿਆਂ ਨੇ, ਡਰਿਆ ਕਰਨਗੇ ਲੋਕ ਤੁਹਾਡੇ ਤੋਂ। ਇੰਨੀ ਕੱਟੜਤਾ ਚੰਗੀ ਨਹੀਂ ਹੁੰਦੀ। ਉਹ ਜਵਾਕ ਸਹਿਮਿਆ ਬੈਠਾ ਤੇਰੇ ਕੋਲੇ। ਤੇਰੀ ਵੀਡੀਓ ਦੇਖੀ, ਥੱਲੇ ਤੇਰੇ ਲਗਭਗ 90% ਕਮੈਂਟ ਤੇਰੇ ਖਿਲਾਫ ਨੇ। ਮੈਂ ਮੰਨਦਾ ਜੇ ਉਹਦੀ ਤੈਨੂੰ 1% ਵੀ ਗਲਤੀ ਲੱਗੀ ਤੀ, ਉਹਨੂੰ ਸਾਈਡ 'ਤੇ ਬੈਠ ਕੇ ਉੱਦਾਂ ਸਮਝਾ ਦਿੰਦੇ ਆ, ਵੀਡੀਓ ਪਬਲਿਸ਼ ਕਰਨ ਦੀ ਲੋੜ ਨਹੀਂ ਸੀ। ਉਹ ਤਾਂ ਝਾੜ ਵਿੱਚ ਫਸੇ ਬਿੱਲੇ ਵਾਂਗ ਬੈਠਾ ਤੇਰੇ ਕੋਲ। ਬਾਕੀ ਤੁਸੀਂ ਦੱਸਿਓ ਯਾਰ ਆਪਦੇ ਕਮੈਂਟ ਕਰਕੇ ਮੇਰੇ ਵੀਰ ਬਣ ਕੇ ਵੀ ਕੀ ਮੈਂ ਸਹੀ ਹਾਂ ਕਿ ਮੈਂ ਗਲਤ ਹਾਂ। ਮੈਨੂੰ ਤਾਂ ਉਹਦੀਆਂ ਗੱਲਾਂ ਗਲਤ ਲੱਗੀਆਂ। ਜਿਹੜੀ ਇਹਦੀ ਅਸਲੀ ਵੀਡੀਓ ਉਹਦੇ ਵਿੱਚ ਇਹਦੇ 90-95% ਖਿਲਾਫ ਨੇ ਇਹਦੇ ਕਮੈਂਟ। ਇਹ ਤਾਂ ਫਤਵੇ ਜਾਰੀ ਕਰਨ ਲੱਗ ਗਏ, ਕਾਜ਼ੀਆਂ ਤੋਂ ਵੀ ਉੱਤੇ ਜਾ ਹੋ ਗਏ ਤਾਂ। ਖੌਫ ਨਾ ਬਣਾਓ ਬਾਬਾ। ਬਾਕੀ ਜਿਹੜੀਆਂ ਤੇਰੀ ਗੱਲਾਂ ਨੇ ਆਪਾਂ ਜਾਂ ਉਹਦਾ ਨਾਲ ਮੈਨੂੰ ਕੋਈ ਮਤਲਬ ਨਹੀਂ। ਆਹ ਮਸਲਾ ਦੋ ਕਮੈਂਟ ਸਾਰੇ ਯਾਰ। ਧੰਨਵਾਦ ਜੀ।